ਇਹ ਪਿੰਡ ਜਾਜਾ ਜ਼ਿਲ੍ਹਾ ਸ਼ਿਰਪੁਰ ਡਾਂਡਾ ਵਿਖੇ ਸਾਨੂੰ ਇਨਫਰਮੇਸ਼ਨ ਸਾਡੇ ਸਰਪੰਚ ਸਾਹਿਬ ਨੇ ਤੋਂ ਸਰਪੰਚ ਸਾਹਿਬ ਨੇ ਦਿੱਤੀ ਸੀ ਕਿ ਇੱਥੇ ਪਨੀਰ ਜਿਹੜਾ ਹੈਗਾ ਸ਼ੱਕੀ ਆਧਾਰ ਤੇ ਸਟੋਰ ਕੀਤਾ ਜਾਂਦਾ ਹੈ ਜਿਹੜਾ ਬਾਹਰੋਂ ਸਪਲਾਈ ਹੋ ਰਿਹਾ ਹੈ ਡਿਸਟ੍ਰਿਕਟ ਚੋਂ ਔਰ ਉਹਨੂੰ ਦੇਖਦੇ ਹੋਏ ਹੀ ਸਾਡੀ ਟੀਮ ਜਿਹੜੀ ਫੂਡ ਸੇਫਟੀ ਟੀਮ ਸੈਂਪਲਿੰਗ ਲਈ ਇੱਥੇ ਆਈ ਹੈ ਇੱਥੇ ਆ ਕੇ ਅਸੀਂ ਦੇਖਿਆ ਕਿ ਇੱਕ ਘਰ ਦੇ ਵਿੱਚ ਫ੍ਰੀਜ਼ਰ ਰੱਖਿਆ ਹੋਇਆ ਸੀ ਔਰ ਜਿੱਥੇ ਉਹਨਾਂ ਨੇ ਪਨੀਰ ਸਟੋਰ ਕੀਤਾ ਹੋਇਆ ਸੀ ਕੁਝ ਪਨੀਰ ਤੇ ਫਰੈਸ਼ ਆਇਆ ਸੀ ਤੇ ਕੁਝ ਜਿਹੜਾ ਪਨੀਰ ਹੈਗਾ ਪੁਰਾਣਾ ਹੈਗਾ ਸੀ ਜਿਹੜਾ ਕਿ ਸਮੈਲ ਵੀ ਮਾਰਦਾ ਸੀ ਇਹ ਉਹ ਪਨੀਰ ਚੋਂ ਅਸੀਂ ਜਿਹੜੇ ਆ ਦੋ ਤਰ੍ਹਾਂ ਦੇ ਸੈਂਪਲ ਵੀ ਲੱਲੇ ਆ ਜਿਹੜੇ ਕਿ ਅਸੀਂ ਲੈਬੋਰੀ ਚ ਭੇਜ ਕੇ ਜੋ ਉਹਨਾਂ ਦੀ ਰਿਪੋਰਟ ਆਏਗੀ ਔਰ ਉਸ ਹਿਸਾਬ ਨਾਲ ਮਾਨਯੋਗ ਅਧਾਲਤ ਵਿੱਚ ਕੇਸ ਕਰ ਭੇਜਾਂਗੇ ਔਰ ਜਿਹੜਾ ਪਨੀਰ ਸਾਨੂੰ ਸਮੈਲ ਵੀ ਨਹੀਂ ਠੀਕ ਆ ਰਿਹਾ ਹੈ ਟੇਸਟ ਵੀ ਠੀਕ ਨਹੀਂ ਆ ਰਗਾ ਸੀ ਉਹਨੂੰ ਅਸੀਂ ਉਹਨੇ ਚੱਕ ਕੇ ਉਥੇ ਨਾਲ ਹੀ ਡਿਸਟਰੋਏ ਕਰ ਦਿੱਤਾ ਗਿਆ ਅਸੀਂ ਜਿਹੜੇ ਸੈਂਪਲ ਅੱਜ ਲਏ ਤੇ ਆ ਉਹਨੂੰ ਅਸੀਂ ਅੱਜ ਹੀ ਭੇਜ ਦਾਂਗੇ ਲੈਬੋਰੀ ਚ ਟੈਸਟਿੰਗ ਲਈ ਜਿਹੜੀ ਕਿ ਸਾਡੀ ਖਰੜਾ ਲੈਬ ਹੈਗੀ ਆ ਉਹ ਨੀਅਰ ਅਬਾਊਟ 14 ਡੇਜ਼ ਟਾਈਮ ਡਬਾਊਟ ਰਿਪੋਰਟ ਆ ਜਾਂਦੀ ਹੈ ਜੋ ਰਿਪੋਰਟ ਹੈਗੀ ਉਹਦੇ ਸਾਹਮਣੇ ਕਾਨੂੰਨੀ ਕਾਰਵਾਈ ਬੰਦੇ ਹੋਏ ਅਸੀਂ ਮਾਨਯੋਗ ਅਦਾਲਤ ਚ ਕੇਸ ਪੇਸ਼ ਕਰਾਂਗੇ ਜੇ ਮੰਨ ਲਓ ਇਫਰਾਦ ਹੈ ਕਿ ਜੇ ਤੇ ਕੋਈ ਐਕਸ਼ਨ ਅਸੀਂ ਅਸੀਂ ਨਹੀਂ ਲੈਣਾ ਮਾਨਯੋਗ ਅਦਾਲਤ ਨੇ ਲੈਣਾ ਅੰਦਾਇਆ ਜੇ ਤੇ ਕੇਸ ਜਿਹੜਾ ਇਹ ਅਨਸੇਫ ਆਂਦਾ ਆ ਤੇ ਫਿਰ ਕੋਰਟ ਦੇ ਵਿੱਚ ਚੱਲੇਗਾ ਕੇਸ ਅਗਰ ਜਿਹੜਾ ਹੈਗਾ ਕਿ ਸਬਸਟੈਂਡਰਡ ਆਂਦਾ ਆ ਤੇ ਫਿਰ ਏਡੀਸੀ ਸਾਹਿਬ ਦੀ ਕੋਰਟ ਵਿੱਚ ਚੱਲੇਗਾ ਕੇਸ